ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਦੇ ਦੋ ਗੁਰਸਿੱਖ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਭਾਈ ਤਰਲੋਕਾ ਅਤੇ ਭਾਈ ਰਾਮਾ ਕਰਕੇ ਆਉਂਦਾ ਹੈ। ਇਹ ਇੱਕ ਤਕੜੇ ਜ਼ਿਮੀਂਦਾਰ ਸਨ। ਇਹ ਵਾਹੀ ਜਾਂਦੀ ਜ਼ਮੀਨ ਦਾ ਮਾਮਲਾ ਆਦਿ ਦੇਣ ਦੇ ਚੱਕਰ ਵਿੱਚ ਸਰਹੰਦ ਵੱਲ ਗਏ ਹੋਏ ਸਨ। ਉਸ ਪਾਸੇ ਤੋਂ ਉਹਨਾਂ ਨੂੰ ਸਤਿਗੁਰੂ ਜੀ ਦੇ ਅਨੰਦਪੁਰ ਸਾਹਿਬ ਛੱਡਣ ਅਤੇ ਚਮਕੌਰ ਸਾਹਿਬ ਦੀ ਧਰਤੀ ਤੇ ਚੱਲ ਰਹੇ ਧਰਮ ਯੁੱਧ ਬਾਬਤ ਪਤਾ ਲੱਗਾ। ਉਹ ਵਾਹੋ ਦਾਹੀ ਚਮਕੌਰ ਦੀ ਧਰਤੀ ਤੇ ਪੁੱਜੇ। ਉੱਥੇ ਪੁੱਜ ਕੇ ਸਾਰੇ ਹਾਲਾਤ ਨੂੰ ਇਹਨਾਂ ਨੇ ਆਪਣੀ ਅੱਖੀਂ ਵੇਖਿਆ ਅਤੇ ਬਹੁਤ ਵਿਆਕੁਲ ਹੋਏ। ਦਸਮ ਪਿਤਾ ਜੀ ਦੇ ਗੜ੍ਹੀ ਵਿੱਚੋਂ ਨਿਕਲ ਜਾਣ ਦੀ ਖਬਰ ਨੇ ਉਹਨਾਂ ਦੇ ਹਿਰਦੇ ਨੂੰ ਸਕੂਨ ਵੀ ਦਿੱਤਾ, ਪਰ ਸਾਹਿਬਜ਼ਾਦਿਆਂ ਦੀ ਅਤੇ ਹੋਰ ਗੁਰਸਿੱਖਾਂ ਦੀ ਸ਼ਹਾਦਤ ਸੁਣ ਉਹਨਾਂ ਨੇ ਬਹੁਤ ਬੈਰਾਗ ਕੀਤਾ। ਚਮਕੌਰ ਦੇ ਮੈਦਾਨ ਵਿੱਚ ਉਹ ਦੇਖਦੇ ਪਏ ਸਨ ਕਿ ਮੁਗਲ ਆਪਣਿਆਂ ਦੀਆਂ ਲੋਥਾਂ ਮੈਦਾਨ ਵਿੱਚੋਂ ਸ਼ਨਾਖਤ ਕਰਕੇ ਦਫਨਾਉਣ ਲਈ ਚੁੱਕ ਕੇ ਲਿਜਾ ਰਹੇ ਸਨ, ਪਰ ਸਿੰਘਾਂ ਦੇ ਸਰੀਰ ਇੱਧਰ ਉੱਧਰ ਖਿੱਲਰੇ ਪਏ ਸਨ। ਇੱਕ ਜਗ੍ਹਾ ਇਹਨਾਂ ਦੋਹਾਂ ਨੇ ਅੱਧ ਸੜੀਆਂ ਲਾਸ਼ਾਂ ਦੀ ਢੇਰੀ ਵੀ ਵੇਖੀ, ਜਿਸ ਤੋਂ ਇਹਨਾਂ ਝੱਟ ਅੰਦਾਜ਼ਾ ਲਾ ਲਿਆ ਕਿ ਕਿਸੇ ਗੁਰੂ ਪਿਆਰ ਵਾਲੇ ਵੱਲੋਂ ਸ਼ਹੀਦਾਂ ਦੀ ਸਾਰ ਸੰਭਾਲ ਦਾ ਯਤਨ ਕੀਤਾ ਗਿਆ ਹੈ, ਜੋ ਦੁਸ਼ਮਣਾਂ ਨੇ ਸਫਲ ਨਹੀਂ ਹੋਣ ਦਿੱਤਾ। ਸੋ ਦੋਵਾਂ ਪ੍ਰੇਮੀਆਂ ਨੇ ਇਹ ਸਲਾਹ ਕੀਤੀ ਕਿ ਅਸੀਂ ਦੇਸ਼ ਕੌਮ ਦੀ ਖਾਤਰ ਹੋਏ ਸ਼ਹੀਦ ਗੁਰੂ ਸਪੁੱਤਰਾਂ ਅਤੇ ਗੁਰੂ ਪਿਆਰਿਆਂ ਦੇ ਸਰੀਰਾਂ ਦਾ ਦਾਹ ਸੰਸਕਾਰ ਜ਼ਰੂਰ ਕਰਨਾ ਹੈ। ਇਸ ਕਾਰਜ ਲਈ ਸਾਨੂੰ ਭਾਵੇਂ ਆਪਣਾ ਆਪ ਕਿਉਂ ਨਾ ਵਾਰਨਾ ਪੈ ਜਾਵੇ। ਸੋ ਇਹਨਾਂ ਨੇ ਦਿਨ ਢਲਦੇ ਨੂੰ ਆਪਣੇ ਕੇਸ ਖਿਲਾਰ ਲਏ, ਸਿਰ ਤੇ ਧੂੜ ਭੁੱਕ ਕੇ ਪਾਗਲਾਂ ਵਾਲਾ ਵੇਸ ਬਣਾ ਲਿਆ ਅਤੇ ਪਾਗਲਾਂ ਵਾਂਗ ਵਿਵਹਾਰ ਕਰਦੇ ਸ਼ਾਂਤ ਹੋਏ ਪਏ ਜੰਗ ਦੇ ਮੈਦਾਨ ਵਿੱਚ ਪਹੁੰਚ ਗਏ ਅਤੇ ਬਾਜ਼ ਨਿਗਾਹ ਨਾਲ ਸ਼ਹੀਦ ਹੋਏ ਸਿੱਖਾਂ ਦੀ ਸ਼ਨਾਖਤ ਕਰਨ ਲੱਗ ਪਏ। ਇਹਨਾਂ ਦੋਹਾਂ ਗੁਰੂ ਪਿਆਰਿਆਂ ਨੇ, ਭਾਈ ਤਰਲੋਕੇ ਅਤੇ ਭਾਈ ਰਾਮੇ ਨੇ ਬੀਬੀ ਹਰਸ਼ਰਨ ਕੌਰ ਜੀ ਦਾ ਰਹਿੰਦਾ ਕਾਰਜ ਮੁੜ ਆਰੰਭ ਕਰ ਦਿੱਤਾ ਅਤੇ ਕੇਸਾਂ, ਦਸਤਾਰਾਂ, ਕੜਿਆਂ, ਕਛਹਿਰਿਆਂ ਤੋਂ ਪਹਿਚਾਣ ਕਰਕੇ ਕਾਫੀ ਯਤਨ ਨਾਲ ਦੇਰ ਰਾਤ ਗਈ ਤੱਕ ਜਿਤਨੇ ਕੁ ਸਰੀਰ ਮਿਲ ਸਕੇ, ਉਹਨਾਂ ਨੂੰ ਦੁਬਾਰਾ ਉਸ ਅੰਗੀਠੇ ਤੇ ਲਿਆ ਟਿਕਾਇਆ ਅਤੇ ਆਲੇ ਦੁਆਲੇ ਤੋਂ ਸੁਣਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ 40-50 ਸਿੰਘ ਸਨ, ਜਿਨ੍ਹਾਂ ਵਿੱਚੋਂ ਬਹੁਤੇ ਸ਼ਹੀਦ ਹੋ ਗਏ। ਸੋ ਇੰਨੇ ਕੁ ਸਰੀਰਾਂ ਦੀ ਤਸੱਲੀ ਕਰਕੇ ਨੇੜੇ ਤੋਂ ਬਾਲਣ ਆਦਿਕ ਇਕੱਤਰ ਕੀਤਾ ਤੇ ਫਿਰ ਦੁਬਾਰਾ ਅੰਗੀਠੇ ਨੂੰ ਅੱਗ ਲਾ ਦਿੱਤੀ। ਜਦੋਂ ਮੁਗਲ ਫਿਰ ਘਬਰਾਏ ਹੋਏ ਇੱਧਰ ਨੂੰ ਆਏ ਤਾਂ ਇਹਨਾਂ ਦੋਵਾਂ ਨੇ ਪਾਗਲਾਂ ਵਰਗਾ ਵਿਹਾਰ ਕਰਨਾ ਸ਼ੁਰੂ ਕਰ ਦਿੱਤਾ। ਕਦੇ ਇੱਕ ਦੂਸਰੇ ਦੇ ਗਲ ਲੱਗ ਕੇ ਰੋਣ ਲੱਗ ਪੈਣ, ਕਦੇ ਚੀਕਾਂ ਮਾਰਦੇ ਇੱਧਰ ਉੱਧਰ ਭੱਜਣ ਲੱਗ ਪੈਣ, ਕਦੇ ਰੋੜੇ ਢੀਮਾਂ ਮੁਗਲਾਂ ਵੱਲ ਵਗਾਹ ਵਗਾਹ ਮਾਰਨ ਲੱਗ ਪੈਣ। ਇੱਕ ਤੇ ਮੁਗਲ ਵੀ ਇਸ ਲੜਾਈ ਤੋਂ ਥੱਕ ਟੁੱਟ ਚੁੱਕੇ ਸਨ ਅਤੇ ਰਾਤ ਵੀ ਕਾਫੀ ਹੋ ਚੁੱਕੀ ਸੀ। ਉਹ ਵੀ ਚਾਹੁੰਦੇ ਸਨ ਕਿ ਆਰਾਮ ਕੀਤਾ ਜਾ ਸਕੇ। ਦੂਸਰਾ, ਇਹਨਾਂ ਗੁਰਸਿੱਖਾਂ ਵੱਲੋਂ ਪਾਗਲਾਂ ਵਰਗਾ ਵਿਵਹਾਰ ਕਰਨ ਤੇ ਸਿਪਾਹੀਆਂ ਨੇ ਬਹੁਤਾ ਧਿਆਨ ਨਾ ਦਿੱਤਾ ਅਤੇ ਇਸ ਪ੍ਰਕਾਰ ਗੁਰੂ ਮਿਹਰ ਨਾਲ ਸ਼ਹੀਦ ਗੁਰਸਿੱਖਾਂ ਦਾ ਸੰਸਕਾਰ ਕਰਨ ਵਿੱਚ ਇਹ ਦੋਵੇਂ ਕਾਮਯਾਬ ਹੋ ਗਏ। ਜਿਸ ਅਸਥਾਨ ਤੇ ਤਿੰਨ ਪਿਆਰਿਆਂ, ਦੋ ਸਾਹਿਬਜ਼ਾਦਿਆਂ ਅਤੇ 32 ਦੇ ਕਰੀਬ ਸਤਿਗੁਰੂ ਜੀ ਦੇ ਵਰਸਾਏ ਗੁਰਸਿੱਖਾਂ ਨੇ ਗੜ੍ਹੀ ਵਿੱਚੋਂ ਬਾਹਰ ਨਿਕਲ ਕੇ ਮੈਦਾਨੇ ਜੰਗ ਵਿੱਚ 10 ਲੱਖ ਫੌਜ ਦਾ ਮੁਕਾਬਲਾ ਕਰਕੇ ਜਾਮ-ਏ-ਸ਼ਹਾਦਤ ਪੀਤਾ, ਉਸ ਅਸਥਾਨ ਤੇ ਸੁਸ਼ੋਭਿਤ ਗੁਰਦੁਆਰਾ ਸਾਹਿਬ ਦਾ ਪ੍ਰਚਲਿਤ ਨਾਮ ਗੁਰਦੁਆਰਾ ਕਤਲਗੜ੍ਹ ਸਾਹਿਬ ਹੈ। ਸ਼ਹੀਦਾਂ ਦਾ ਸੰਸਕਾਰ ਅਸਥਾਨ ਹੋਣ ਕਾਰਨ ਇਸ ਨੂੰ ਸ਼ਹੀਦ ਗੰਜ ਵੀ ਆਖਿਆ ਜਾਂਦਾ ਹੈ।